ਪੁੱਛਣਾ ਚਾਹੁੰਦਾ, ਕਾਕਾ ਸਿੰਘ ਕੋਟਲਾ ਤੋਂ ਸਵਾਲ ਪੁੱਛਣਾ ਚਾਹੁੰਦਾ, ਮੰਨੂ ਕੁਹਾੜ ਤੋਂ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਦੋ ਤਿੰਨਾਂ ਬੰਦਿਆਂ ਨੇ ਜ਼ਿੰਮੇਵਾਰੀ ਚੁੱਕ ਕੇ ਉਹ ਮੋਰਚੇ ਦਾ ਘਾਣ ਕਿਵੇਂ ਕੀਤਾ ਔਰ ਕਿੱਥੋਂ ਤੱਕ ਗਏ ਤੁਸੀਂ ਸਾਡੇ ਨਾਲ ਲੋਕ? 2020 ਦੇ ਵਿੱਚ ਲੜਾਈ ਲੜ ਕੇ ਤਿੰਨ ਕਾਲੇ ਕਾਨੂੰਨ ਰੱਦ ਤਾਂ ਕਰਵਾਏ, ਬਾਕੀ ਅਧੂਰੀਆਂ ਮੰਗਾਂ ਜਿਵੇਂ MSP ਹੈ ਜਾਂ ਹੋਰ ਮਸਲੇ ਜਿਹੜੇ ਆ ਉਹ ਨਿਕਲ ਕੇ ਆਏ ਅੰਦੋਲਨ ਲੜਦਿਆਂ ਦੌਰਾਨ। ਠੀਕ ਆ, ਸੰਜੇ ਅਗਰਵਾਲ ਨੇ ਸਾਨੂੰ ਲਿਖਤੀ ਵੀ ਦਿੱਤਾ ਕਿ ਆਏ 3-4 ਸਾਲ ਭੱਜ ਨੱਸ ਕੀਤੀ, ਆਖਰ ਕਰਕੇ ਸਾਡਾ ਖਮਿਆਜਾ ਕੀ ਨਿਕਲਿਆ? ਔਰ ਇੱਥੋਂ ਤੱਕ ਵੀ ਮਿਹਨਤਾਂ ਕਰਕੇ ਕਿ ਜਿੰਨਾ ਪੰਜਾਬ ਦਾ ਅਸੀਂ ਖਰਚਾ ਕਰਵਾ ਚੁੱਕੇ, ਇੰਨਾ ਪੰਜਾਬ 'ਤੇ ਕਰਜ਼ਾ ਨਹੀਂ ਗਾ। ਜੇ ਇਸ ਪਾਸੇ ਤੁਰ ਪੈਂਦੇ ਤੇ ਪੰਜਾਬ ਦਾ ਕਰਜ਼ਾ ਜਿਹੜਾ ਇਸ ਪਾਸੇ ਨੂੰ ਉਗਰਾਹੀ ਕਰਕੇ ਵੀ ਅਸੀਂ ਕਿਸਾਨਾਂ ਦਾ ਖਤਮ ਕਰ ਸਕਦੇ ਸਾਂ, ਪਰ ਲੋਕਾਂ ਦਾ ਨਜਾਇਜ਼ ਖਰਚਾ ਕਰਵਾਇਆ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਮੈਂ ਪਹਿਲਾਂ ਵੀ ਆਪਣੇ ਫੇਸਬੁੱਕ ਤੇ ਚਾਰ ਸ਼ਬਦ ਲਿਖ ਕੇ ਪਾਏ ਸੀ ਜਥੇਬੰਦੀ ਪ੍ਰਤੀ, ਮੋਰਚੇ ਪ੍ਰਤੀ, ਔਰ ਜਿਹੜੀ ਬਾਈਟ ਅੱਜ ਮੈਂ ਦੇਖ ਰਿਹਾ ਸਾਂ ਜੀ ਪੰਜਾਬ ਤੋਂ, ਹਰਿਆਣਾ ਤੋਂ, ਸਰਦਾਰ ਸੁਖਜਿੰਦਰ ਸਿੰਘ ਖੋਸਾ ਦੀ। ਸਰਦਾਰ ਸੁਖਜਿੰਦਰ ਸਿੰਘ ਖੋਸਾ, ਸਾਡੇ ਭਾਵੇਂ ਲੱਖ ਮਤਭੇਦ ਹੋਣ, ਪਰ ਉਹਨਾਂ ਨੇ ਗੱਲ ਕੋਈ ਲੁਕਾ ਛੁਪਾ ਕੇ ਨਹੀਂ ਰੱਖੀ ਕਿ ਜਿਵੇਂ ਕੰਨੀ ਕਤਰਨੀ ਵੀ ਕੌਣ ਨਹੀਂ ਕਿਸੇ ਨੂੰ ਮਿਲਣ ਦਿੰਦਾ। ਮੋਰਚੇ ਦੇ ਆਗੂ ਨੇ, ਮੋਰਚੇ ਦੇ ਲੀਡਰ ਨੇ, ਸਾਰਾ ਕੁਛ ਮੋਰਚੇ ਦੀ ਜ਼ਿੰਮੇਵਾਰੀ ਸੰਭਾਲਦੇ ਰਹੇ। ਮੈਂ ਗੱਲ ਕਰੂੰਗਾ ਜਗਜੀਤ ਸਿੰਘ ਡੱਲੇਵਾਲ ਨਾਲ, ਸਵਾਲ ਪੁੱਛਣਾ ਚਾਹੁੰਦਾ, ਕਾਕਾ ਸਿੰਘ ਕੋਟਲਾ ਤੋਂ ਸਵਾਲ ਪੁੱਛਣਾ ਚਾਹੁੰਦਾ, ਮੰਨੂ ਕੁਹਾੜ ਤੋਂ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਦੋ ਤਿੰਨਾਂ ਬੰਦਿਆਂ ਨੇ ਜ਼ਿੰਮੇਵਾਰੀ ਚੁੱਕ ਕੇ ਉਹ ਮੋਰਚੇ ਦਾ ਘਾਣ ਕਿਵੇਂ ਕੀਤਾ ਔਰ ਕਿੱਥੋਂ ਤੱਕ ਗਏ ਤੁਸੀਂ ਸਾਡੇ ਨਾਲ ਲੋਕ? ਔਰ ਵੱਡੇ ਪੱਧਰ ਤੇ ਸਾਡੇ ਜਥੇਬੰਦੀਆਂ ਦੇ ਵਿੱਚ ਸਪਿਰਟ ਭਰੀ ਜਾਂਦੀ ਰਹੀ। 32 ਜਥੇਬੰਦੀਆਂ ਦਾ ਇੱਕ ਅਸੀਂ ਹਿੱਸਾ ਸਾਂ, ਜਿਹਦੇ 'ਚ ਸਾਡੀਆਂ 10 ਜਥੇਬੰਦੀਆਂ ਚੱਲਦੀਆਂ ਸੀ ਔਰ 15-16 ਜਥੇਬੰਦੀਆਂ ਰਾਜੇਵਾਲ ਸਾਹਿਬ ਨਾਲ ਡੱਲੇਵਾਲ ਸਾਹਿਬ ਦੀਆਂ ਵੀ ਚੱਲਦੀਆਂ ਸੀ। ਸਾਰੇ ਇਕੱਠੇ ਚੱਲਦੇ ਸੀ, ਦੋ ਗਰੁੱਪ ਸੀ। ਪਰ 2020 ਦੇ ਵਿੱਚ ਲੜਾਈ ਲੜ ਕੇ ਤਿੰਨ ਕਾਲੇ ਕਾਨੂੰਨ ਰੱਦ ਤਾਂ ਕਰਵਾਏ, ਬਾਕੀ ਅਧੂਰੀਆਂ ਮੰਗਾਂ ਜਿਵੇਂ MSP ਹੈ ਜਾਂ ਹੋਰ ਮਸਲੇ ਜਿਹੜੇ ਆ ਉਹ ਨਿਕਲ ਕੇ ਆਏ ਅੰਦੋਲਨ ਲੜਦਿਆਂ ਦੌਰਾਨ। ਠੀਕ ਆ, ਸੰਜੇ ਅਗਰਵਾਲ ਨੇ ਸਾਨੂੰ ਲਿਖਤੀ ਵੀ ਦਿੱਤਾ ਪਰ ਉਹਦੇ 'ਤੇ ਵੱਡੇ ਪੱਧਰ 'ਤੇ ਵੀ ਡੱਲੇਵਾਲ ਬੋਲਦਾ ਰਿਹਾ ਕਿ ਕੋਟਬੁੱਢਾ ਸਾਹਿਬ, ਕੋਲੀ ਹੱਡੀ ਜਤਿੰਦਰ ਪਤਾ ਨਹੀਂ ਕੌਣ ਆ ਕਿ 3000 ਕਰੋੜ ਦੇ ਵਿੱਚ ਇਹ ਲੋਕ ਵਿਕ ਗਏ, ਫਲਾਨਾ ਫਲਾਨਾ ਬੰਦਾ ਵਿਕ ਗਿਆ, ਦੂਜਾ ਤੀਜਾ ਹੋ ਗਿਆ। ਪਰ 2020 ਦੇ ਵਿੱਚ ਤਾਂ ਕੁਛ ਪ੍ਰਾਪਤੀਆਂ ਵੀ ਕੀਤੀਆਂ। ਠੀਕ ਹੈ, ਸਾਡੇ ਹਿਸਾਬ ਕਿਤਾਬਾਂ ਦੇ ਮਤਭੇਦ ਹੋਣਗੇ, ਸਾਰੀ ਗੱਲ ਹੋਊਗੀ ਸੰਯੁਕਤ ਮੋਰਚੇ ਦੀ, ਪਰ ਉਹਦੇ 'ਚ ਇਹ ਹੈ ਕਿ ਉੱਥੋਂ ਪ੍ਰਾਪਤੀ ਤਾਂ ਅਸੀਂ ਕੁਛ ਨਾ ਕੁਛ ਕੀਤੀ, ਜਿਹੜੀ ਦੇਸ਼ ਦੇ ਕਾਨੂੰਨ ਉਹਨਾਂ ਨੂੰ ਰੱਦ ਕਰਵਾ ਕੇ ਸੇਵ ਤੇ ਕਰਵਾਇਆ। ਪਰ ਆਹ ਜਿਹੜਾ ਘੋਲ ਆ ਲੰਮਾ ਸਮਾਂ ਚੱਲ ਕੇ ਪੂਰਾ 2 ਸਾਲ ਦੇ ਵਿੱਚ ਗੈਰ ਰਾਜਨੀਤਿਕ ਮੋਰਚੇ ਦਾ ਬੜੇ ਤੰਗ ਹੋ ਕੇ ਥੜਾ ਬੱਧਾ, ਬੜੇ ਔਖਿਆਂ ਹੋ ਕੇ ਬੜੇ ਵੱਡੇ ਖਰਚੇ ਆਏ, 3-4 ਸਾਲ ਭੱਜ ਨੱਸ ਕੀਤੀ, ਆਖਰ ਕਰਕੇ ਸਾਡਾ ਖਮਿਆਜਾ ਕੀ ਨਿਕਲਿਆ? ਔਰ ਇੱਥੋਂ ਤੱਕ ਵੀ ਮਿਹਨਤਾਂ ਕਰਕੇ ਕਿ ਜਿੰਨਾ ਪੰਜਾਬ ਦਾ ਅਸੀਂ ਖਰਚਾ ਕਰਵਾ ਚੁੱਕੇ ਹਾਂ, ਇੰਨਾ ਪੰਜਾਬ 'ਤੇ ਕਰਜ਼ਾ ਨਹੀਂ ਗਾ। ਜੇ ਇਸ ਪਾਸੇ ਤੁਰ ਪੈਂਦੇ ਤੇ ਪੰਜਾਬ ਦਾ ਕਰਜ਼ਾ ਜਿਹੜਾ ਇਸ ਪਾਸੇ ਨੂੰ ਉਗਰਾਹੀ ਕਰਕੇ ਵੀ ਅਸੀਂ ਕਿਸਾਨਾਂ ਦਾ ਖਤਮ ਕਰ ਸਕਦੇ ਸਾਂ, ਪਰ ਲੋਕਾਂ ਦਾ ਨਜਾਇਜ਼ ਖਰਚਾ ਕਰਵਾਇਆ, 40 ਤੋਂ 42 ਜਾਨਾਂ ਗਈਆਂ, ਸ਼ੁਭਕਰਨ ਗਿਆ, ਪ੍ਰਿਤਪਾਲ ਦਾ ਵੱਡੇ ਪੱਧਰ 'ਤੇ ਨੁਕਸਾਨ ਹੋਇਆ, 6 ਜਾਨਾਂ ਦੀਆਂ ਜਿਹੜੀਆਂ ਅੱਖਾਂ ਗਈਆਂ, ਕਿਸਾਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਪਰ ਤੁਸੀਂ ਕੀ ਕੀਤਾ? ਤੁਸੀਂ ਤਾਂ ਬਸ ਆਪਣੀ ਡਿਕਟੇਟਰਸ਼ਿਪ ਰੱਖੀ ਔਰ ਇੱਥੋਂ ਤੱਕ ਵੀ ਤੁਸੀਂ ਕੀਤਾ ਸਾਡੇ ਨਾਲ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਨਾਲ, ਕਿ ਸਾਡਾ ਉੱਥੇ ਗੁਰੂ ਨਾਨਕ ਦਾ ਦਿੱਤਾ ਹੋਇਆ ਜਲ ਪਾਣੀ ਚੱਲਦਾ ਸੀ, ਚਾਹ ਚੱਲਦੀ ਸੀ। ਕੁਝ ਮਹੀਨੇ ਅਸੀਂ ਜਿਹੜਾ ਲੰਗਰ ਸੀਗਾ, 3-4 ਲੰਗਰ ਜਿਹੜੇ ਸੀ ਬਾਹਰੋਂ ਆਉਂਦੇ ਸੀ, ਬਹੁਤ ਉਹਨਾਂ ਦੀ ਦੇਣ ਆ, ਜਿਵੇਂ ਤੇਈਪੁਰ ਦਾ ਲੰਗਰ ਆ ਜਾਂ ਸ਼ੇਰਪੁਰ ਦਾ ਲੰਗਰ ਆ ਜਾਂ ਉਰੇ ਬਲਿਹਾਰ ਹੋਣੀ ਆ ਬਾਈਕਾਂ ਵਾਲੇ ਉਹਨਾਂ ਦਾ ਲੰਗਰ ਆ, ਗੜ੍ਹੀ ਸਾਹਿਬ ਵਾਲਿਆਂ ਦਾ ਲੰਗਰ। ਪਰ ਜਿੰਨੇ ਸਾਡੇ ਸਾਥੀ ਆਟਾ ਇਕੱਠਾ ਕਰਦੇ, ਦਾਲ ਇਕੱਠੀ ਕਰਦੇ, ਕੁਛ ਵੀ ਕਰਦੇ ਆਪਣੀ ਜਥੇਬੰਦੀ ਵਿੱਚੋਂ, ਤੇ ਉਹ ਹਫ਼ਤੇ ਬਾਈ ਮੁਹੱਈਆ ਕਰਾਉਂਦੇ ਸੀ। ਪਰ ਤੁਸੀਂ ਜ਼ਬਰਦਸਤੀ ਉਹਨਾਂ ਗੱਡੀਆਂ ਦੇ ਵਿੱਚ ਝੰਡੇ ਬੰਨ੍ਹ ਕੇ ਤੇ ਇੱਥੋਂ ਤੱਕ ਕਿਹਾ ਕਿ ਜਿਹੜੇ ਕੋਟ ਬੁੱਢੇ ਵਾਲੇ ਸਾਥੀ ਆ, ਉਹਨਾਂ ਨੂੰ ਰੋਟੀ ਨਹੀਂ ਦੇਣੀ। ਇਹ ਕਾਕਾ ਸਿੰਘ ਜੀ ਤੁਹਾਡੀਆਂ ਜਥੇਬੰਦੀ ਦੀਆਂ ਦੇਣ ਆ। ਔਰ ਫੇਰ ਤੰਗ ਆਣ ਕੇ ਅਸੀਂ ਵੱਡੇ ਪੱਧਰ 'ਤੇ ਫਿਰ ਲਾਂਭੇ ਵੀ ਦਿੱਤੇ ਵੀ ਇਹ ਤੁਹਾਡੇ ਵਾਸਤੇ ਗੱਲ ਠੀਕ ਨਹੀਂ। ਪਰ ਉਸ ਤੋਂ ਬਾਅਦ ਵੀ ਕੀ ਹੋਇਆ ਕਿ ਫਿਰ ਵੱਡੇ ਪੱਧਰ 'ਤੇ ਦੁੱਧ ਦੀ ਵਸੂਲੀ ਪਾਤੀ ਕਿ ਘੱਟੋ ਘੱਟ ਵੀ ਤੁਸੀਂ ਲੱਖ ਤੋਂ 1.25 ਲੱਖ ਦਾ ਦੁੱਧ ਜਿੰਨਾ ਚਿਰ ਮਹੀਨੇ ਦਾ ਨਹੀਂ ਸਾਨੂੰ ਹਿੱਸਾ ਦਿੰਦੇ ਔਰ ਤੁਹਾਨੂੰ ਦੁੱਧ ਨਹੀਂ ਮਿਲਣਾ। ਜਿਹਦੇ 'ਤੇ ਅਸੀਂ ਖਨੌਰੀ ਜਾ ਕੇ ਬਾਜ਼ਾਰ ਦੇ ਵਿੱਚ ਜਾ ਕੇ ਡੇਅਰੀ ਦੇ ਨਾਲ ਗੱਲ ਕਰਕੇ ਮੁੱਲ ਦੁੱਧ ਲੈ ਕੇ ਔਰ ਚਾਹ ਪਾਣੀ ਦਾ ਪ੍ਰਬੰਧ ਪੂਰਾ ਕਰਦੇ ਰਹੇ, ਪਰ ਅਸੀਂ ਮੱਥੇ ਵੱਟ ਨਹੀਂ ਪਾਇਆ, ਕਿਉਂਕਿ ਇਹ ਜਲ ਪਾਣੀ ਉਸ ਨਾਨਕ ਪਾਤਸ਼ਾਹ ਦਾ, ਧੰਨ ਧੰਨ ਗੁਰੂ ਰਾਮਦਾਸ ਦਾ, ਔਰ ਅਸੀਂ ਉਹਨਾਂ ਦਾ ਸਮਝ ਕੇ ਅਸੀਂ ਸੇਵਾ ਕਰਦੇ ਰਹੇ। ਪਰ ਸਾਨੂੰ ਜਲ ਪਾਣੀ 'ਚ ਕਿਸੇ ਗੱਲੋਂ ਸਾਡੀ ਜਥੇਬੰਦੀ ਔਰ ਬਾਕੀ ਭਾਈਚਾਰਾ ਵੀ ਬਾਹਰੋਂ ਜਨਤਕ ਕਿਸੇ ਨੇ ਕਸਰ ਨਹੀਂ ਰਹਿਣ ਦਿੱਤੀ ਔਰ ਕਿਸੇ ਗੱਲੋਂ ਘਾਟ ਮਹਿਸੂਸ ਨਹੀਂ ਸਾਨੂੰ ਹੋਣ ਦਿੱਤੀ।
ਔਰ ਬੜੇ ਢੰਗ ਤਰੀਕੇ ਨਾਲ ਚੱਲ ਕੇ ਲੰਮਾ ਸਮਾਂ ਲੈ ਕੇ ਗਏ। ਪਰ ਆਖਿਰ ਵੱਡੇ ਪੱਧਰ 'ਤੇ ਅਸੀਂ ਲੰਗਰ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਰਾਮਦਾਸ ਦੀ ਅਗਵਾਈ ਦੇ ਵਿੱਚ ਚਲਾਇਆ, ਜਿਹਦੇ 'ਚ ਵੱਡੇ ਪੱਧਰ 'ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਕੈਨੇਡਾ ਦੇ ਵਿੱਚੋਂ ਪਰਮਜੀਤ ਸਿੰਘ ਔਰ ਸਾਡੀ ਭੈਣ ਜੀ ਦੋਨੋਂ ਜੀ ਜਿਹੜੇ ਲੰਮਾ ਸਮਾਂ ਉਹਨਾਂ ਸੇਵਾ ਕੀਤੀ। ਬਾਕੀ ਸਾਰੇ ਜਰਨੈਲ ਵੀ ਜ਼ਿਲ੍ਹਾ ਪੱਧਰ 'ਤੇ, ਬਲਾਕ ਪੱਧਰ 'ਤੇ, ਜ਼ੋਨ ਪੱਧਰ 'ਤੇ ਜਿੰਨੇ ਵੀ ਲੀਡਰ, ਕਿਸੇ ਨੇ ਕੌਂਚ ਨਹੀਂ ਕੀਤੀ। ਭਾਵੇਂ ਕੋਈ ਕਿਸੇ ਰਕਮ ਦਾ ਬੰਦਾ 24 ਘੰਟੇ ਆਵੇ, ਪ੍ਰੈਸ ਭਾਈਚਾਰਾ ਸਾਰੇ ਸਬੂਤ ਦੇ ਸਕਦੇ, ਪਰ ਵੱਡੇ ਪੱਧਰ 'ਤੇ 24 ਘੰਟੇ ਲੰਗਰ ਦੇ ਵਿੱਚ ਵੱਡੇ ਪੱਧਰ 'ਤੇ ਸੇਵਾ ਕੀਤੀ। ਔਰ ਜਿਹਦੇ 'ਤੇ ਵੱਡੇ ਪੱਧਰ 'ਤੇ ਜੋ ਖੰਡਾਂ ਆਦਿ, ਚਾਵਾਂ ਆਦਿ, ਦਾਲਾਂ ਆਦਿ ਤਾਦਾਦ ਦੇ ਵਿੱਚ ਮੋਦੀ ਖਾਨਾ ਗੁਰੂ ਨਾਨਕ ਪਾਤਸ਼ਾਹ ਦਾ ਪਿਆ ਵੀ ਸੀ, ਪਰ ਉਹਦੀ ਲੁੱਟ ਕਿਵੇਂ ਹੋਈ, ਸਾਰਾ ਕੁਛ ਕਿਵੇਂ ਹੋਇਆ, ਟਰਾਲੀਆਂ ਦਾ ਨੁਕਸਾਨ ਕਿਵੇਂ ਹੋਇਆ, ਸਾਰਾ ਕੁਛ, ਪਰ ਅਸੀਂ ਉਸ ਚੀਜ਼ ਨੂੰ ਬਰਦਾਸ਼ਤ ਕੀਤਾ। ਪਰ ਤੁਸੀਂ ਤਾਂ ਇੰਨੀ ਕੁ ਲੰਗ ਲਾ ਦਿੱਤੀ ਕਿ 4 ਜਨਵਰੀ ਨੂੰ ਹੋਵੇ ਗੈਰ ਰਾਜਨੀਤਿਕ ਮੋਰਚੇ ਦਾ ਥੜਾ ਚੱਲਦਾ ਤੇ ਸਟੇਜ 'ਤੇ ਕਬਜ਼ਾ ਕਰ ਲੈਣਾ। ਜੇ ਕਿਹਾ ਕਿ ਜੇ ਕੋਈ ਬੋਲਿਆ ਉਹਨਾਂ ਦੀਆਂ ਪੱਗਾਂ ਲਾਹ ਦਿਓ, ਬਾਅਦ ਦੇ ਵਿੱਚ ਮਾਫੀ ਮੰਗ ਲਾਂਗੇ। ਕਾਕਾ ਸਿੰਘ ਕੋਟਲਾ ਦੇ ਇਹ ਵਰਲਡ ਆ ਔਰ ਏਡੇ ਵੱਡੇ ਪੱਧਰ 'ਤੇ ਡਿਕਟੇਟਰਸ਼ਿਪ ਕਰਦੇ ਰਹੇ, ਪਰ ਅਸੀਂ ਬਰਦਾਸ਼ਤ ਕੀਤਾ ਕਿ ਸਾਡਾ ਮਿਸ਼ਨ ਆ ਕਿ ਕੁਛ ਦੇਸ਼ ਨੂੰ ਲੈ ਕੇ ਦੇ ਦਈਏ, ਸਾਨੂੰ ਜਰ ਲੈਣਾ ਚਾਹੀਦਾ, ਸਾਨੂੰ ਗਾਲ ਉਲਾਂਭੇ ਵੀ ਜਰਨੇ ਚਾਹੀਦੇ, ਸਾਨੂੰ ਇਹ ਵੱਡੇ ਤੋਂ ਵੱਡੇ ਪੱਧਰ ਡਿਕਟੇਟਰਸ਼ਿਪ ਦਾ ਵੀ ਸਹਿਣ ਕਰਨਾ ਚਾਹੀਦਾ ਕਿ ਲੋਕ ਨਾ ਸਾਨੂੰ ਆਖਣ। ਪਰ ਤੁਸੀਂ ਵੱਡੇ ਪੱਧਰ 'ਤੇ ਸਾਡੇ ਲੰਗਰਾਂ ਦੇ ਰਸਤੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਥੋਂ ਤੱਕ ਵੀ ਤੁਹਾਡਾ ਕੋਈ ਲੰਗਰ ਵੀ ਨਹੀਂ ਉੱਥੇ ਚੱਲਿਆ। ਲੰਗਰ ਵੀ ਜਿਹੜਾ ਦੁਨੀਆ ਦਾ ਜਨਤਕ ਲੋਕਾਂ ਨੇ ਆਣ ਕੇ ਲਾਇਆ ਨਾਨਕ ਪਾਤਸ਼ਾਹ ਦੀ ਅਗਵਾਈ ਦੇ ਵਿੱਚ। ਔਰ ਤੁਸੀਂ ਤਾਂ ਇਹ ਕਰਦੇ ਰਹੇ ਕਿ ਜੇ ਕੋਈ ਆਟਾ ਆ ਗਿਆ, ਦਾਲ ਆ ਗਈ, ਦੁੱਧ ਆ ਗਿਆ ਤੇ ਖਨੌਰੀ ਵਾਲੇ ਪਾਸੇ ਡੱਕ ਕੇ ਟੈਂਕਰ ਤੇ ਦੁੱਧ ਇਕੱਠਾ ਕਰਕੇ ਵਾਪਸ ਜਿਹੜਾ ਉਹ ਤੁਸੀਂ ਡੇਅਰੀਆਂ ਦੇ ਪਿੱਛੇ ਲੈ ਜਾਂਦੇ ਰਹੇ। ਆਟਾ ਦਾਲ ਜਿਹੜਾ ਪਿੱਛੇ ਪਿੰਡਾਂ ਤੱਕ ਲੈ ਆਉਂਦੇ ਰਹੇ, ਤੁਹਾਡੇ ਲੀਡਰ ਲਿਆਏ ਆ, ਪਰ ਉੱਥੇ ਲੰਗਰ ਦੇ ਵਿੱਚ ਚੱਲਿਆ। ਔਰ ਤੁਸੀਂ ਕੀ ਇਹਦਾ ਜਵਾਬ ਦੇ ਸਕਦੇ ਜੀ? ਕਿਹੜੇ ਲੀਡਰ ਦੇ ਨਾਲ ਤੁਸੀਂ ਸਲਾਹ ਕਰਕੇ, ਕਿਹੜੇ ਲੀਡਰ ਦੇ ਨਾਲ ਤੁਸੀਂ ਕੋਈ ਮਸ਼ਵਰਾ ਕੀਤਾ? ਤੁਸੀਂ ਦੋਵਾਂ ਤਿੰਨਾਂ ਬੰਦਿਆਂ ਨੇ ਡਿਕਟੇਟਰਸ਼ਿਪ ਕਰਕੇ ਔਰ ਵੱਡੇ ਪੱਧਰ 'ਤੇ ਕੀ ਤੁਹਾਡੀ ਘਿਓ ਖਿਚੜੀ ਜਿਹੜੀ ਬਣਦੀ ਰਹੀ ਜੀ, ਜੇ ਸਰਕਾਰ ਦੇ ਦਾਇਰੇ 'ਤੇ ਦੋ ਚਾਰ ਬੰਦੇ ਆਉਂਦੇ ਰਹੇ ਔਰ ਕੀ ਉਹ ਤੁਹਾਡੇ ਨਾਲ ਕਰਦੇ ਰਹੇ। ਸਾਨੂੰ ਤਾਂ 2-2 ਮਹੀਨੇ ਤੱਕ ਮਿਲਣ ਨਹੀਂ ਦਿੱਤਾ ਜਾਂਦਾ, ਕਿਉਂਕਿ ਅਸੀਂ ਖਰੀ ਗੱਲ ਕਰਦੇ ਸਾਂ। ਸਾਡੇ ਕੈਂਪ ਦੇ ਵਿੱਚ ਮੀਟਿੰਗ ਹੁੰਦੀ ਸੀ, ਜੇ ਅਸੀਂ ਖਰੀ ਗੱਲ ਕਰਦੇ ਤਾਂ ਮੀਟਿੰਗ ਤੋਂ ਭੱਜੇ, ਸਟੇਜ ਦਾ ਕਬਜ਼ਾ ਕੀਤਾ। ਫਿਰ ਤੁਸੀਂ ਮੋਰਚੇ 'ਤੇ ਜਿਹੜੀ ਉਗਰਾਹੀ ਆਉਂਦੀ ਉਹਦਾ ਕਬਜ਼ਾ ਕੀਤਾ, ਕਰੋੜਾਂ ਰੁਪਈਆ ਜਿਹੜਾ ਤੁਸੀਂ ਉਹ ਗਬਨ ਕੀਤਾ। ਪਰ ਅਸੀਂ ਫਿਰ ਵੀ ਆਖਿਆ ਵੀ ਦਫਾ ਹੋਣ ਪੈਸੇ, ਸਾਨੂੰ ਇਹ ਆ ਵੀ ਕੁਛ ਦੇਸ਼ ਨੂੰ ਮਿਲ ਜੇ। ਪਰ ਦੇਸ਼ ਨੂੰ ਐਸਾ ਮਿਲਿਆ।
ਕਿ ਜਿਹੜੇ ਸਾਰੇ ਚੋਣਵੇਂ ਜਿਹੜੇ ਉੱਥੋਂ ਗਿਣਤੀ ਸੀ ਉਹ ਕੱਢ ਕੇ ਚੰਡੀਗੜ੍ਹ ਲੈ ਆਂਦੀ 19 ਮਾਰਚ ਨੂੰ, ਸਾਰਾ ਕੇਡਰ ਲੈ ਆਂਦਾ ਔਰ ਬਾਕੀ ਜਿਹੜੇ ਉੱਥੇ ਥੋੜ੍ਹੇ ਬਹੁਤੇ ਵਿਚਾਰੇ ਬਜ਼ੁਰਗ ਜਾਂ ਹੋਰ ਸਾਡੇ ਵਰਗੇ ਲੋਕ ਬਚੇ ਔਰ ਉਹਨਾਂ ਨੂੰ ਪ੍ਰਸ਼ਾਸਨ ਨੇ ਨੱਪ ਕੇ ਮੋਰਚਾ ਖਦੇੜਤਾ। ਔਰ ਤੁਹਾਡੇ ਹੀ ਖਾਸ ਲੀਡਰ ਤੋਂ ਗੱਲ ਨਿਕਲ ਕੇ ਆਈ ਜੇਲ੍ਹ ਦੇ ਵਿੱਚੋਂ ਕਿ ਜਿਹੜੀਆਂ ਲੁਧਿਆਣੇ ਦੀਆਂ ਇੰਡਸਟਰੀਆਂ ਫੈਕਟਰੀਆਂ ਪ੍ਰਦੂਸ਼ਣ ਖਿਲਾਰਦੀਆਂ, ਪਾਣੀ ਗੰਦਾ ਪਾਉਂਦੀਆਂ, ਲੋਕ ਉਹਦੇ ਖਿਲਾਫ ਲੜ ਰਹੇ ਆ ਤੇ ਪ੍ਰਸ਼ਾਸਨ ਦੀ ਸਰਕਾਰ ਦੀ ਗਿੱਟਮਿੱਟ ਹੋਈ ਸੀ ਕਿ ਜੇ ਨੁਕਸਾਨ ਹੋਊਗਾ ਮੋਰਚੇ ਦਾ ਤੇ ਉੱਥੋਂ ਭਰਪਾਈ ਕਰਾ ਦਿਆਂਗੇ, ਜਿਹਦਾ ਕਰਕੇ ਅਸੀਂ ਇਹ ਗੱਲ ਕੀਤੀ ਕਿ ਅਸੀਂ ਕੁੱਟ ਦਾ ਮੁੱਲ ਨਹੀਂ ਲੈਣਾ, ਅਸੀਂ ਦੇਸ਼ ਦੇ ਹਿੱਤਾਂ ਵਾਸਤੇ ਚੱਲੇ ਹਾਂ। ਠੀਕ ਆ, ਸਾਡੀਆਂ 5 ਟਰਾਲੀਆਂ ਗਵਾਚੀਆਂ, ਟੈਂਕੀ ਪਾਣੀ ਦੀ ਆ, ਸਾਡਾ ਘੱਟੋ ਘੱਟ ਰਾਸ਼ਨ ਪਾਣੀ ਜੋ ਵੀ ਟੈਂਟ ਆਦਿ ਵੱਡਾ ਲੰਗਰ ਚੱਲਦਾ ਸੀ ਜਿਹਦੇ ਵਿੱਚ ਸਾਡਾ 25 ਤੋਂ 30 ਲੱਖ ਰੁਪਏ ਦੇ ਕਰੀਬ ਨੁਕਸਾਨ ਵੀ ਹੋਇਆ ਹੋਊ, ਪਰ ਅਸੀਂ ਆਪ ਦੀ ਗਰੀਬੀ ਰੇਖਾ ਦੇ ਵਿੱਚੋਂ ਤਿਲ ਫੁੱਲ ਕਰਕੇ ਪੂਰਾ ਇੱਕ ਦੂਜੇ ਨਾਲ ਪਰਿਵਾਰ ਤੋਂ ਇਕੱਠਾ ਕਰਕੇ ਅਸੀਂ ਇੱਕ ਦੂਜੇ ਦਾ ਸਾਰਾਂਗੇ, ਪਰ ਅਸੀਂ ਦੇਸ਼ ਦੇ ਹਿੱਤਾਂ ਦੇ ਲਈ ਅਸੀਂ ਇਹ ਮੋਰਚੇ ਦਾ ਦੂਜੇ ਪਾਸੇ ਇੱਕ ਹੋਰ ਵੱਡਾ ਨੁਕਸਾਨ ਹੋਵੇ ਕਿ ਜਿਹੜੇ ਲੋਕ ਇੰਡਸਟਰੀਆਂ ਫੈਕਟਰੀਆਂ ਦੇ ਖਿਲਾਫ ਲੜ ਰਹੇ ਆ ਔਰ ਉਸ ਪਾਸੇ ਵੀ ਜਥੇਬੰਦੀਆਂ ਦਾ ਸਿਰ ਝੁਕ ਜੇ ਕਿ ਇੰਡਸਟਰੀਆਂ ਫੈਕਟਰੀਆਂ ਨੇ ਤੇ ਉਸ ਮੋਰਚੇ ਦੀ ਭਰਪਾਈ ਕੀਤੀ ਸੀ। ਇਸ ਕਰਕੇ ਸਾਨੂੰ ਸਾਰਾ ਜੋ ਮਾਮਲਾ ਵਾ ਉਹ ਸਾਹਮਣੇ ਆ ਚੁੱਕਾ ਵਾ। ਬਾਕੀ ਵੀ ਖੁਲਾਸੇ ਜਿਹੜੇ ਆ ਉਹ ਕਾਕਾ ਸਿੰਘ ਕੋਟਲਾ ਜੀ ਹੋਣਗੇ। ਔਰ ਜਿਹੜੀ ਵੱਡੀ ਪ੍ਰਾਪਤੀ 14 ਮਹੀਨਿਆਂ ਦੇ ਵਿੱਚ ਉੱਥੇ ਰਹਿ ਕੇ ਦਿਨ ਰਾਤਾਂ ਕੱਟੀਆਂ ਔਰ ਮੀਂਹ ਹਨੇਰੀ ਕੱਟਿਆ ਔਰ ਰਾਤ ਦਿਨ ਜਾਗਦੇ ਰਹਿਣਾ, ਕਦੀ ਸ਼ੰਭੂ ਕਦੀ ਖਨੌਰੀ, ਔਰ ਜਿਹਦੇ ਵਿੱਚ ਮਜ਼ਦੂਰ ਮੋਰਚੇ ਪ੍ਰਤੀ ਕਿੱਦਾਂ ਦੇ ਤੁਹਾਡੇ ਭੇਦਭਾਵ ਰਹੇ, ਉਹਨਾਂ ਦੇ ਤੁਹਾਡੇ ਨਾਲ ਕਿੱਦਾਂ ਦੇ ਰਹੇ, ਇਹ ਵੀ ਸਾਨੂੰ ਸਾਰਾ ਪਤਾ। ਔਰ ਇਹਦੇ 'ਚ ਜੇ ਅਗਲੀ ਕੋਈ ਗੱਲ ਰੱਖੋਗੇ ਤਾਂ ਉਹ ਵੀ ਖੁਲਾਸੇ ਕਰਾਂਗੇ, ਪਰ ਸਾਨੂੰ ਦੁਨੀਆ ਨੂੰ ਜਵਾਬ ਦੇਣ ਨੂੰ ਕੋਈ ਗੱਲਬਾਤ ਸਾਹਮਣੇ ਨਹੀਂ ਆਉਂਦੀ, ਪਰ ਸਾਨੂੰ ਜਵਾਬ ਦੇਣਾ ਪੈਣਾ ਵਾ ਤੇ ਔਰ ਦੇਣਾ ਵੀ ਚਾਹੀਦਾ। ਔਰ ਮੈਂ ਧੰਨਵਾਦ ਕਰਦਾ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਯੋਧਿਆਂ ਦਾ, ਉਹਨਾਂ ਲੋਕਾਂ ਦਾ, ਜਨਤਕ ਲੋਕਾਂ ਦਾ, ਜਿਨ੍ਹਾਂ ਨੇ ਵੱਡੇ ਰੂਪ ਦੇ ਵਿੱਚ 4 ਜਨਵਰੀ ਨੂੰ ਵੱਡਾ ਇਕੱਠ ਵਿਖਾਇਆ ਕਿ ਉਹਦੇ ਵਿੱਚ ਇੱਦਾਂ ਦਾ ਬਣ ਗਿਆ, ਸ਼ੀਸ਼ਿਆਂ ਵਾਲੀਆਂ ਬੱਸਾਂ ਬਣ ਗਈਆਂ। ਉਹਦੇ ਵਿੱਚ ਜਿੱਥੇ ਜਗਜੀਤ ਸਿੰਘ ਡੱਲੇਵਾਲ ਇੱਕ ਪ੍ਰਧਾਨ ਸੀ ਜਥੇਬੰਦੀ ਦਾ, ਉੱਥੇ ਮਹਾਂਪੁਰਸ਼ ਬਣ ਗਿਆ ਦੁਨੀਆ ਵਾਸਤੇ ਔਰ ਐਸੀ ਮਹਾਂਪੁਰਸ਼ੀ ਵਿਖਾਈ ਔਰ ਕਾਕਾ ਸਿੰਘ ਕੋਟਲੇ ਦੇ ਮੰਨੂ ਕੁਹਾੜ ਨੇ ਕਿ ਜਿਹੜਾ ਦੁਨੀਆ ਦਾ ਬੇੜਾ ਗਰਕ ਕਰਕੇ ਰੱਖਤਾ, ਦੇਸ਼ ਦਾ ਬੇੜਾ ਗਰਕ ਕਰਕੇ ਰੱਖਤਾ। ਔਰ ਇਹਦਾ ਸੱਜਣੋਂ ਲੇਖਾ ਜੋਖਾ ਜਿਹੜਾ ਤੁਹਾਨੂੰ ਦੇਣਾ ਪੈਣਾ। ਔਰ ਜੋ ਸੁਖਜਿੰਦਰ ਸਿੰਘ ਖੋਸਾ ਨੇ ਬਿਆਨ ਕੀਤੇ ਆ, ਦਰੁਸਤ ਕੀਤੇ ਆ, ਔਰ ਅੱਗੇ ਚੱਲੋਗੇ ਤੇ ਇਹਦਾ ਵੀ ਖੁਲਾਸਾ ਜਿਹੜਾ ਜ਼ਰੂਰ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।